ਦੂਜੀ ਵਿਸ਼ਵ ਜੰਗ ਦੌਰਾਨ ਇਟਲੀ ਨੂੰ ਨਾਜ਼ੀਵਾਦੀ ਅਤੇ ਫਾਸ਼ੀਵਾਦੀ ਦੇ ਹਾਕਮਾਂ ਦੇ ਗੁਲਾਮੀ ਤੋਂ ਆਜ਼ਾਦ ਕਰਵਾਉਣ ਦੇ ਲਈ ਸ਼ਹੀਦੀ ਜਾਮਾ ਪੀਣ ਵਾਲੇ ਬ੍ਰਿਟਿਸ਼ ਫੌਜ ਰਾਹੀਂ ਇੰਡੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਾਰਤੀ ਸਿੱਖ ਫੌਜੀ ਇਸ ਧਰਤੀ ਤੇ ਆਏ ਅਤੇ ਉਹਨਾਂ ਨੇ ਆਪਣੀ ਬਹਾਦਰੀ ਦੇ ਜੌਹਰ ਵਿਖਾਏ। ਇਸ ਧਰਤੀ ਨੂੰ ਆਜ਼ਾਦ ਕਰਵਾਉਣ ਦੇ ਲਈ ਉਹਨਾਂ ਨੇ ਆਪਣਾ ਖੂਨ ਡੋਲ੍ਹਿਆ ਤੇ ਦੁਸ਼ਮਣ ਦੀਆਂ ਫੌਜਾਂ ਨਾਲ ਲੜਦਿਆਂ ਉਹਨਾਂ ਨੇ ਲੋਹੇ ਦੇ ਚਨੇ ਚਬਾਏ ਅਤੇ ਇਟਲੀ ਨੂੰ ਸੁਤੰਤਰ ਕਰਵਾਉਣ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਸੋ ਉਹਨਾਂ ਦੇ ਲਈ ਸ਼ਹੀਦੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ, ਯਾਦ ਕੀਤਾ ਗਿਆ।
ਇੱਥੇ ਹਰ ਸਾਲ ਜਿਹੜੇ ਆ ਸੌਆਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਨਿਕਲਦੇ ਆ। ਧਾਰਮਿਕ ਸਮਾਗਮ ਵੀ ਇੱਥੇ ਕੀਤਾ ਜਾਂਦਾ ਹੈ। ਧਾਰਮਿਕ ਸਮਾਗਮ ਦੇ ਸੁਖਮਨੀ ਸਾਹਿਬ ਦੇ ਜਾਪ ਕੀਤੇ ਜਾਂਦੇ ਆ। ਢਾਡੀ ਜਥੇ, ਰਾਗੀ ਜਥੇ, ਕਵੀਸ਼ਰੀ ਜਥੇ ਵੱਖ-ਵੱਖ ਜਿਹੜੇ ਆ ਉਹ ਇੱਥੇ ਆਉਂਦੇ ਆ। ਉਸ ਤੋਂ ਇਲਾਵਾ ਜਿਹੜੇ ਇਟਾਲੀਅਨ ਲੋਕ ਆ, ਇਟਾਲੀਅਨ ਪ੍ਰਸ਼ਾਸਨਿਕ ਅਧਿਕਾਰੀ ਆ, ਪੁਲਿਸ ਦੇ ਅਧਿਕਾਰੀ ਆ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਇੱਥੇ ਹਾਜ਼ਰੀ ਭਰਦੇ ਆ। ਇਸ ਵਾਰ ਨੋਵਲਾਰਾ ਦੀ ਸਿੱਖ ਸੰਗਤ ਜਿਹੜੀ ਕਿ ਵੱਡੀ ਗਿਣਤੀ ਵਿੱਚ ਇੱਥੇ ਹਿੱਸਾ ਲੈਂਦੀ ਹੈ, ਗੁਰਦੁਆਰਾ ਸਾਹਿਬ ਤੋਂ ਸਾਰਾ ਕੁਝ ਇੱਥੇ ਪਹੁੰਚਦਾ ਹੈ। ਤੇ ਨੋਵਲਾਰਾ ਸਾਡੇ ਨਾਲ ਇਸ ਵੇਲੇ ਨੋਵਲਾਰਾ ਦੇ ਜਿਹੜੀ ਮਿਊਨਿਸਪਲ ਕਮੇਟੀ ਹੈ, ਉਹਦੇ ਕੌਂਸਲਰ ਨੌਜਵਾਨ ਹੈ ਇੰਦਰਪ੍ਰੀਤ ਸਿੰਘ, ਉਹ ਵੀ ਸਾਡੇ ਨਾਲ ਹਾਜ਼ਰ ਨੇ, ਇੱਥੇ ਪਹੁੰਚੇ ਹੋਏ ਨੇ। ਤੇ ਨੋਵਲਾਰਾ ਦੇ ਇੱਥੇ ਜਿਹੜੇ ਸਿੰਦਕੋ ਨੇ, ਕਮੂਨੇ ਮੇਅਰ ਨੇ, ਅੰਤੋਨੈਲੋ ਸਿਮੋਨੇ, ਉਹ ਵੀ ਇੱਥੇ ਆਏ ਨੇ। ਬਾਅਦ ਵਿੱਚ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਫੋਰਲੀ ਪਹੁੰਚੇ ਅਸੀਂ। ਫੋਰਲੀ ਦੇ ਸ਼ਹਿਰ 'ਚ ਚਿਮੀਤੇਰੋ, ਜੋ ਕਿ ਯਾਦਗਾਰੀ ਸ਼ਹੀਦ, ਯਾਨੀ ਕਿ ਜੋ ਵੀ ਸਾਡੇ ਕਲਚਰ ਦੇ ਸਿੱਖ ਵੀ, ਇੰਡੀਅਨ ਜੋ ਵੀ ਰੈਜੀਮੈਂਟ ਇੱਥੇ ਆ ਕੇ ਲਿਬਰੇਸ਼ਨ ਦੇ ਸਾਥ ਦਿੱਤਾ, ਉਹਦੇ ਅਸੀਂ ਅੱਜ ਯਾਦਗਾਰੀ 'ਚ ਇੱਥੇ ਪਹੁੰਚੇ ਹਾਂ। ਸਰਪੰਚ ਨੋਵੇਲਾਰਾ ਪਿੰਡ ਦਾ ਤੇ ਜਿਹੜੇ ਕੰਸੀਲੀਏਰਾ ਰੈਜੀਓਨਾਲੇ ਆ ਸਾਡੇ ਸਟੇਟ ਦੀ, ਇਮੀਲੀਆ ਰੋਮਾਨੀਆ ਦੀ, ਉਹ ਇੱਥੇ ਪਹੁੰਚੇ ਨੇ। ਇਹਨਾਂ ਦੀ ਵੀ ਕੋਸ਼ਿਸ਼ ਪੂਰੀ ਹੈ ਕਿ ਸਾਡਾ ਇੱਥੇ ਧਰਮ ਜੋ ਰਜਿਸਟਰ ਹੋ ਜਾਵੇ, ਜੋ ਕਿ ਅੱਜ ਤੱਕ ਨਹੀਂ ਹੋਇਆ। ਸਾਡੀ ਪੂਰੀ ਕੋਸ਼ਿਸ਼ ਇਹੀ ਹੈ ਕਿ ਕੱਲ੍ਹ ਤੱਕ ਜਿਹੜੀ ਨੌਜਵਾਨ ਪੀੜ੍ਹੀ ਸਾਡੇ ਵਰਗੀ, ਜਿਹੜੇ ਸਾਡੇ ਵੀ ਗਾਂਹ ਬੱਚੇ ਹੋਊਗੇ, ਉਹਨਾਂ ਨੂੰ ਇਟਲੀ 'ਚ ਘੱਟੋ ਘੱਟ ਵੀ ਜੋ ਕਿ ਰਿਸਪੈਕਟ ਮਿਲਣੀ ਚਾਹੀਦੀ ਹੈ ਤੇ ਜੋ ਵੀ ਇੱਥੇ ਕੀਤਾ ਗਿਆ, ਜੋ ਵੀ ਸਾਡੇ ਹਿਸਟਰੀ ਵਿੱਚ ਲਿਖਿਆ ਆ, ਉਹਦੀ ਘੱਟੋ ਘੱਟ ਰਿਸਪੈਕਟ ਹੋਵੇ ਤੇ ਸਾਨੂੰ ਰਜਿਸਟ੍ਰੇਸ਼ਨ ਮਿਲੇ ਧਰਮ ਦੀ। ਸਾਡੀ ਸਿੱਖ ਧਰਮ ਇੱਥੇ ਪੰਥ ਜੋ ਵੀ ਹੈਗਾ, ਇੱਥੇ ਸਾਡੇ ਲਿਖਤੀ ਰੂਪ ਦੇ ਵਿੱਚ ਰਜਿਸਟਰ ਹੋਵੇ, ਜੋ ਕਿ ਅੱਜ ਤੱਕ ਨਹੀਂ ਹੈਗਾ। ਤੇ ਕੱਲ੍ਹ ਨੂੰ ਸਾਨੂੰ ਵੀ ਫਰੀਡਮ ਹੋਵੇ ਜਿੱਥੇ ਵੀ ਜਾਣ ਦੀ, ਕੋਈ ਪਬਲਿਕ ਪਲੇਸ ਵਿੱਚ ਜਾਣ ਦੀ, ਗਾਤਰਾ ਪਾ ਕੇ, ਸਾਡੀ ਕਿਰਪਾਨ ਸ੍ਰੀ ਸਾਹਿਬ ਪਾ ਕੇ, ਜੋ ਕਿ ਅੱਜ ਤੱਕ ਇੱਥੇ ਇਟਲੀ ਵਿੱਚ, ਯੂਰਪ ਵਿੱਚ ਨਹੀਂ ਹੈਗਾ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਟਲੀ ਤੋਂ ਜਗਦੀਪ ਸਿੰਘ ਦੀ ਰਿਪੋਰਟ, Ludhiana Live.